ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਅੱਜ ਆਰਥਿਕ ਮੰਦਹਾਲੀ ਦੇ ਕੰਢੇ ਦੇਸ਼ ਖੜ੍ਹਾ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ Punjab ਦੇ ਲੋਕ ਸੰਪਰਕ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੇ ਗੁਰਦਾਸਪੁਰ ਵਿਖੇ ਕੀਤਾ। ਮਜੀਠੀਆ ਨੇ ਇਸ ਮੌਕੇ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਵਿੱਚ ਹੋ ਰਹੇ ਛਿੰਝ ਮੌਕੇ ਹਿੱਸਾ ਲੈਣ ਆਏ ਸਨ। ਇਸ ਦੌਰਾਨ ਉਹਨਾਂ ਕਿਹਾ ਕਿ ਦੇਸ਼ ਨੂੰ ਆਰਥਿਕ ਮੰਦਹਾਲੀ ਤੋਂ ਬਚਾਉਣ ਲਈ ਇੱਕੋ ਇੱਕ ਰਸਤਾ ਕੇਂਦਰ ਦੀ ਯੂਪੀਏ ਸਰਕਾਰ ਨੂੰ ਸੱਤਾ ਤੋਂ ਲਾਂਭੇ ਕਰਨਾ ਹੈ।
ਅੱਜ ਹਾਲਾਤ ਇਹ ਬਣ ਗਏ ਆ ਕਿ ਕੋਈ ਇਸ ਦੇਸ਼ 'ਚ ਇਨਵੈਸਟ ਕਰਕੇ ਰਾਜੀ ਨਹੀਂ। ਇੱਕ India ਇਕਨੋਮਿਕ ਸਟੋਰੀ ਨੂੰ ਹੁਣ ਕੋਈ ਬਲੀਵ ਨਹੀਂ ਕਰਦਾ। ਤੁਹਾਡੇ ਆਪਣੇ ਜਿਹੜੇ ਵੱਡੇ ਬਿਜ਼ਨਸ ਘਰਾਣੇ ਆ, ਜਿਨ੍ਹਾਂ ਨੇ ਇੰਗਲੈਂਡ ਜਾ ਕੇ ਕੰਪਨੀਆਂ ਖਰੀਦ ਲਿਆ, ਟੋਯੋਟਾ, ਜੈਗੁਆਰ ਲੈਂਡ ਰੋਵਰ, ਅੱਜ ਉਹ ਕਹਿੰਦੇ ਆ ਕਿ ਗਵਰਨਮੈਂਟ is ਵਿਜ਼ਨਲੈਸ। ਅੱਜ ਰੂਪੀ ਦੀ ਡੀਵੈਲਿਊਏਸ਼ਨ ਤੁਸੀਂ ਵੇਖੋ ਕਿਸ ਹੱਦ ਤੱਕ ਹੋ ਗਈ। In 1947, 1 rupee was equivalent to $1. In history, ਤੁਸੀਂ ਜਿੰਨੀ ਤੁਹਾਡੀ ਜਿਹਦੀ ਜਿਹਦੀ ਉਮਰ ਹੈ, have you ever seen the rupee at the stage that it is in today? Isn't there a need for financial emergency today? It is just a mere drama. 9.5 years you have ruled this country. If you were committed to food security, why after 9.5 years? That also, ਅੱਜ ਅਖੀਰਲਾ ਸੈਸ਼ਨ, ਅਗਲਾ ਸੈਸ਼ਨ ਤਾਂ ਇਹਨਾਂ ਨੇ ਹੋਣਾ ਹੀ ਨਹੀਂ। ਕੀ ਇਹ ਲੋਕਾਂ ਤੱਕ ਪਹੁੰਚ ਜੂ? ਕਮਿਟਮੈਂਟ ਨਹੀਂ। ਮਨਰੇਗਾ ਦੇ ਪੈਸੇ ਨੇ 40-45 ਹਜ਼ਾਰ ਕਰੋੜ ਸਾਲਾਨਾ ਇਹ ਲੁਟਾਉਂਦੇ। ਜੇ ਇਹੀ ਪੈਸਾ ਪਲੈਨਿੰਗ ਨਾਲ, ਚੰਗੀ ਸੋਚ ਨਾਲ ਇਕਨੋਮੀ 'ਚ ਪਾਇਆ ਜਾਵੇ, ਮੈਂ ਸਮਝਦਾ ਇਕਨੋਮੀ ਵੀ ਬਿਹਤਰ ਹੋਊਗੀ, ਲੋਕਾਂ ਦੇ ਹੱਥ 'ਚ ਪੈਸਾ ਵੀ ਆਊਗਾ, ਗਰੀਬੀ ਵੀ ਘਟੂਗੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।